ਕ੍ਰਿਸ਼ਨਾ ਮਹੰਤ, ਬੋਬੀ ਮਹੰਤ, ਗੋਲਡੀ ਦੇ ਚੇਲੇ, ਮਿੰਟੂ, ਨੱਥੂ, ਨੱਥੂ, ਜਗਨ, ਸ਼ਿੰਦੀ, ਜਗਨ।
ਤੇ ਅੱਜ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਅੱਜ ਤੁਹਾਡੇ ਗੁਰੂ ਦੀ ਡੈਥ ਹੋਈ ਹੈ, ਕੁੱਟਮਾਰ ਵੀ ਹੋਈ ਸੀ, ਵਧਾਈ ਮੰਗਣ ਨੂੰ ਲੈ ਕੇ ਵਿਵਾਦ ਹੋਇਆ ਸੀ ਨਾ ਦੋਨਾਂ ਵਿਚਾਲੇ, ਕੀ ਕਹਿਣਾ ਚਾਹੁੰਦੇ ਹੋ?
ਜੀ। ਨਮਸਤੇ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਵਿਸ਼ਾਖਾ ਮਹੰਤ ਹੈ ਜੀ। ਮੈਂ ਫਰੂਟੀ ਮਹੰਤ ਦੀ ਚੇਲਾ ਆ। ਜੋ ਅੱਜ ਤੋਂ ਕੁਝ ਟਾਈਮ ਪਹਿਲਾਂ ਸਾਡਾ ਆਪਣਾ ਵਧਾਈ ਤੋਂ ਲੈ ਕੇ, ਇਲਾਕੇ ਤੋਂ ਲੈ ਕੇ ਮਹੰਤਾ ਦੇ ਨਾਲ ਰੋਲਾ ਚੱਲਦਾ ਸੀਗਾ, ਜਿਹਦੇ ਕਰਕੇ ਕੁੱਟਮਾਰ ਲੜਾਈਆਂ ਵੀ ਸਾਡੀਆਂ ਹੋਈਆਂ ਸੀ ਉਹਨਾਂ ਦੇ ਨਾਲ, ਤੇ ਉਹੀ ਕਰਕੇ ਸਾਡੇ ਗੁਰੂ ਕਾਫੀ ਟਾਈਮ ਤੋਂ ਬਿਮਾਰ ਚੱਲ, ਤੰਗ ਪਰੇਸ਼ਾਨ ਚੱਲਦੇ ਸੀਗੇ। ਅੱਜ ਉਹਨਾਂ ਦਾ ਇੰਤਕਾਲ ਹੋ ਚੁੱਕਾ, ਉਸ ਦੁਨੀਆ ਤੇ ਨਹੀਂ ਰਹੇ। ਠੀਕ ਹੈ, ਉਸ ਕੁੱਟਮਾਰ ਕਰਕੇ ਉਹ ਤੰਗ ਪਰੇਸ਼ਾਨ ਸੀਗੇ, ਉਹ ਅੱਜ ਦੁਨੀਆ ਤੇ ਨਹੀਂ ਰਹੇ। ਸਾਨੂੰ ਇਹੀ ਸ- ਰੋਸ ਹੈ ਕਿ ਜੋ ਇਨਸਾਨ ਚਲਾ ਗਿਆ ਉਹਨੇ ਵਾਪਸ ਤਾਂ ਆਉਣਾ ਨਹੀਂਗਾ, ਪਰ ਉਹ ਆਪਣੇ ਹੱਕਾਂ ਵਾਸਤੇ ਲੜਦੀ ਰਹੀ, ਆਪਣੇ ਹੱਕਾਂ ਵਾਸਤੇ ਉਹ ਯੁੱਧ ਕਰਦੀ ਰਹੀ, ਪਰ ਆਖਿਰਕਾਰ ਉਹਨੂੰ ਕੋਈ ਹੱਕ ਦੇ ਵਿੱਚ ਇਨਸਾਫ ਨਹੀਂ ਮਿਲਿਆ। ਤੇ ਅੱਜ ਉਹਨਾਂ ਦੇ ਘਰਦਿਆਂ ਨੇ ਆਪਣਾ ਉਹ ਚੀਜ਼ ਤਾਂ ਸਾਡੀ ਸੀ, ਮਹੰਤਾ ਦੇ ਤਾਂ ਮਹੰਤ ਹੀ ਹੁੰਦੇ ਨੇ, ਠੀਕ ਹੈ, ਚੀਜ਼ ਉਹ ਸਾਡੀ ਸੀਗੀ, ਤੇ ਅੱਜ ਉਹਨਾਂ ਨੇ ਆਪਣਾ ਕਿਆ ਨਾਮ ਲੈਵੇਂ ਕਿ ਸੰਸਕਾਰ ਕਰ ਦਿੱਤਾ ਸਾਨੂੰ, ਜਿਹਦੇ ਵਿੱਚ ਦੱਸ ਵੀ ਨਹੀਂ ਪਾਈ ਗਈ। ਅਸੀਂ ਸੰਸਰ- ਸੰਸਕਾਰ ਦੇ ਮੌਕੇ ਤੇ ਅਸੀਂ ਦੇਖਿਆ ਸਾਡੇ ਗੁਰੂ ਦਾ ਸੰਸਕਾਰ ਕਰ ਦਿੱਤਾ ਗਿਆ। ਸਾਡੇ ਰਿਵਾਜ ਹੁੰਦਾ ਮਹੰਤਾ ਦਾ ਜੋ, ਉਹ ਰੀਤੀ ਰਿਵਾਜ ਕੋਈ ਨਹੀਂ ਕੀਤਾ ਗਿਆ। ਸਾਨੂੰ ਇਹੀ ਰੋਸ ਹੈ ਕਿ ਸਾਡੇ ਗੁਰੂ ਦੇ ਜਾਂਦੇ ਵੇਲੇ ਅਸੀਂ ਸ਼ਕਲ ਤੱਕ ਨਹੀਂ ਦੇਖ ਪਾਏ। ਸਾਨੂੰ ਇਹੀ ਰੋਸ ਹੈ। ਤੇ ਅੱਗੇ ਜਿਹੜਾ ਉਹਨਾਂ ਦਾ ਚੱਲਦਾ ਪਿਆ ਸੀ ਲੜਾਈ ਝਗੜੇ, ਕਿ ਆਪਾਂ ਦਾ ਕੀ ਕਾਰਨ ਸੀ ਕੀ ਨਹੀਂ ਹੈ, ਤੇ ਅੱਗੇ ਪੁਲਿਸ ਪ੍ਰਸ਼ਾਸਨ ਇਨਕੁਆਇਰੀ ਕਰੇਗੀ, ਕੋਈ ਗੱਲਬਾਤ ਕਰੇਗੀ। ਸਾਨੂੰ ਆਪਣਾ ਇਨਸਾਫ ਚਾਹੀਦਾ ਆ। ਜੋ ਸ- ਉਹਨਾਂ ਦੇ ਨਾਲ ਹੋਇਆ, ਕੱਲ ਨੂੰ ਆਉਣ ਵਾਲੇ ਟਾਈਮ ਨਾਲ ਕਿਸੇ ਹੋਰ ਨਾਲ ਨਾ ਹੋਵੇ, ਅਸੀਂ ਇਹੀ ਮੰਗਦੇ।
ਵੀਡੀਓ ਵਾਇਰਲ ਵੀ ਕੀਤੀ ਸੀ ਉਹਨਾਂ ਨੇ।
ਹਾਂਜੀ, ਉਹਨਾਂ ਦੇ ਬਿਮਾਰ ਹੋਣ ਦੇ ਤਕਰੀਬਨ ਕੁਝ ਟਾਈਮ ਪਹਿਲਾਂ ਉਹਨਾਂ ਨੇ ਵੀਡੀਓ ਵੀ ਪਹਿਲਾਂ ਆਪਣਾ ਮੀਡੀਆ ਅੱਗੇ ਵੀ ਆਈ ਸੀ। ਉਸ ਤੋਂ ਬਾਅਦ ਉਹਨਾਂ ਨੇ ਕੁਝ ਆਪਣਾ ਵੀ ਦੱਸਿਆ ਵੀ ਸੀ, ਕੁਝ ਬੰਦਾ ਲੋਕਾਂ ਦਾ ਨਾਮ ਵੀ ਉਹਨੇ ਲਿਆ ਸੀਗਾ ਵੀ ਜਿਹਨਾਂ ਤੋਂ ਉਹ ਤੰਗ ਪਰੇਸ਼ਾਨ ਸੀਗੀ, ਉਹ ਜਿਨ੍ਹਾਂ ਤੋਂ ਉਹ ਦੁਖੀ ਸੀਗੇ, ਉਹਨਾਂ ਲੋਕਾਂ ਦੇ ਨਾਮ ਵੀ ਲਏ ਸੀਗੇ ਉਹਨਾਂ ਨੇ।
ਜਿਹੜਾ ਤੰਗ ਪਰੇਸ਼ਾਨ ਕਰਦੇ, ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਬਣਦੀ ਕਾਰਵਾਈ ਕੀਤੀ ਜਾਵੇ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ ਜੀ। ਸਾਨੂੰ ਤਾਂ ਇਨਸਾਫ ਚਾਹੀਦਾ ਆ। ਅੱਜ ਉਹ ਜਿਹੜੀ ਜਗ੍ਹਾ ਤੋਂ, ਅੱਜ ਉਹ ਜਿੱਥੇ ਚਲੇ ਗਏ ਨੇ, ਇੱਥੋਂ ਮੁੜ ਕੇ ਤਾਂ ਉਹਨਾਂ ਨੇ ਆਉਣਾ ਨਹੀਂਗਾ। ਉਹਨਾਂ ਨੇ ਉੱਠ ਕੇ ਜਵਾਬ ਦੇਣਾ, ਕੋਈ ਗੱਲ ਕਰਨੀ ਹੈ। ਹੁਣ ਸਭ ਅਸੀਂ ਤਾਂ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿਲਵਾਇਆ ਜਾਵੇ। ਸਤਿ ਸ੍ਰੀ ਅਕਾਲ।
ਤੇ ਕੀ ਨਾਮ ਹੈ ਤੇ ਅੱਜ ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਜਿਹੜੇ ਗੁਰੂ ਹੈ ਉਹਨਾਂ ਦੀ ਡੈਥ ਹੋ ਚੁੱਕੀ ਹੈ, ਕੁੱਟਮਾਰ ਵੀ ਹੋਈ ਸੀ, ਕੀ ਕਹਿਣਾ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਬੋਲਦੀ ਹਾਂ ਸਮੈਲੀ ਮਹੰਤ, ਫਰੂਟੀ ਮਹੰਤ ਦੀ ਚੇਲਾ। ਠੀਕ ਹੈ, ਹਾਂਜੀ ਜੀ, ਅੱਜ ਸਾਡਾ ਗੁਰੂ ਇਸ ਦੁਨੀਆ ਤੇ ਨਹੀਂ ਰਿਹਾ। ਠੀਕ ਹੈ, ਸਾਨੂੰ ਇਹ ਹੀ ਦੁੱਖ ਹੈ ਕਿ ਦੇਖ ਲਓ, ਉਹਨਾਂ ਦੇ ਘਰਦਿਆਂ ਨੇ ਵੀ ਸਾਡੇ ਨਾਲ ਦੇਖੋ ਚੰਗਾ ਕੀ ਕੀਤਾ ਹੈ ਕਿ ਸਾਡੇ ਗੁਰੂ ਦਾ ਸਾਨੂੰ ਮੂੰਹ ਤਿੱਕਰ ਨਹੀਂ ਵੇਖਣ ਦਿੱਤਾ।
ਠੀਕ ਹੈ, ਤੇ ਕੋਈ ਸਾ- ਜਿਹੜੇ ਸਾਡੇ ਰੀਤੀ ਰਿਵਾਜ ਮਹੰਤਾਂ ਚ ਹੁੰਦੇ ਨੇ ਨਾ, ਸਾਨੂੰ ਉਹ ਕਰਨ ਦਿੱਤੇ। ਠੀਕ ਹੈ, ਅਸੀਂ ਸਰਕਾਰ ਅੱਗੇ ਹਾਂ ਮੰਗ ਕਰਦੇ ਤੇ ਸਾਨੂੰ ਇਨਸਾਫ ਮਿਲਿਆ ਜਾਵੇ ਤੇ ਜਿਹੜੀ ਸਾਡੀ ਗੁਰੂ ਪਹਿਲਾਂ ਜਦੋਂ ਦਾਖਲ ਕਰਾਉਣ ਤੋਂ ਪਹਿਲਾਂ ਜਿਹੜੀ ਵੀਡੀਓ ਬਣਾ ਕੇ ਗਈ, ਜਿਹੜੇ ਲੋਕਾਂ ਦਾ ਨਾਮ ਲੈ ਕੇ ਗਈ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਕੁੱਟਮਾਰ ਹੋਈ ਸੀ ਕਿ ਉਸ ਦਿਨ?
ਹਾਂਜੀ ਹਾਂਜੀ, ਪਹਿਲਾਂ ਵੀ ਕੁੱਟਮਾਰ ਹੋਈ ਸੀ।
ਕੀ ਉਹ ਵਿਵਾਦ ਕਿਉਂ ਹੋਇਆ? ਦੂਜੇ ਦੂਜਿਆਂ ਦੇ ਵਿਚਕਾਲੇ ਹੋਇਆ, ਕੀ ਹੋਇਆ?
ਹਾਂਜੀ, ਅਸੀਂ ਵਧਾਈ ਲੈਣ ਗਏ ਸੀ, ਉੱਥੇ ਸਾਡਾ ਰੋਲਾ ਪਿਆ ਸੀ, ਉੱਥੇ ਕੁੱਟਮਾਰ ਹੋਈ ਸੀ ਸਾਡੇ ਗੁਰੂ ਨਾਲ।
ਦੂਸਰੇ ਦੂਸਰੇ ਮਹੰਤਾਂ ਦੇ ਵਿਚਾਲੇ ਹੋਇਆ ਸੀ ਫਿਰ।
ਹਾਂਜੀ ਹਾਂਜੀ, ਦੂਸਰੇ ਮਹੰਤਾਂ ਦੇ ਨਾਲ ਹੋਇਆ ਸੀ ਤੇ ਉਸ ਕਰਕੇ ਸਾਡੀ ਗੁਰੂ ਬਿਮਾਰ ਰਹਿਣ ਲੱਗ ਪਈ। ਫਿਰ ਅਸੀਂ ਉਹਨਾਂ ਨੂੰ ਦਾਖਲ ਕਰਵਾਇਆ, ਇੱਥੋਂ ਸਾਨੂੰ ਫਰੀਦਕੋਟ ਰੈਫਰ ਕਰ ਦਿੱਤਾ ਉਹਨਾਂ ਨੇ। ਫਿਰ ਫਰੀਦਕੋਟ ਇਲਾਜ ਚੱਲਦਾ ਰਿਹਾ ਸਾਡੇ ਗੁਰੂ ਦਾ ਤੇ ਅੱਜ ਸਾਡੀ ਦੁਨੀ ਅੱਜ ਸਾਡੀ ਗੁਰੂ ਇਸ ਦੁਨੀਆ ਤੇ ਨਹੀਂ ਰਹੀ।
ਤੁਹਾਨੂੰ ਸ਼ਕਲ ਤੱਕ ਦੇਖਣ ਦੀ
ਨਹੀਂ, ਅਸੀਂ ਸ਼ਕਲ ਤਿੱਕਰ ਨਹੀਂ ਵੇਖੀ ਆਪਣੇ ਗੁਰੂ ਦੀ।
ਪਰਿਵਾਰ ਲੈ ਗਏ, ਪਰਿਵਾਰ ਨੇ ਲੈ ਲਈ ਉਹਨਾਂ ਨੇ ਜਿਨ੍ਹਾਂ ਨੇ।
ਹਾਂ ਹਾਂਜੀ, ਪਰਿਵਾਰ ਲੈ ਕੇ ਸਾਨੂੰ ਸ਼ਕਲ ਤਿੱਕਰ ਨਹੀਂ ਵੇਖਣ ਦਿੱਤੀ ਸਾਡੇ ਗੁਰੂ ਦੀ।
ਹੁਣ ਕੀ ਤੁਹਾਡੇ ਰੋਸ ਪਾਇਆ ਜਾ ਰਿਹਾ ਵੀ ਤੁਹਾਨੂੰ ਡੈੱਡ ਬੋਡੀ ਵਿਖਾਉਂਦੇ ਤੁਹਾਡੇ ਹੱਥ।
ਹਾਂਜੀ, ਕਿ ਸਾਨੂੰ ਵਿਖਾਉਂਦੇ, ਅਸੀਂ ਆਪਣੇ ਸੌ ਰੀਤੀ ਰਿਵਾਜ ਕਰਦੇ ਜੋ ਸਾਡੇ ਮਹੰਤਾਂ 'ਚ ਚੱਲਦਾ ਹੈ। ਠੀਕ ਹੈ, ਤੇ ਅਸੀਂ ਇਹ ਮੰਗ ਕਰਦੇ ਜ ਸਾਨੂੰ ਇਨਸਾਫ ਦਿੱਤਾ ਜਾਵੇ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਹਾਡੇ ਹਨਾ ਮਹੰਤ ਦਾ ਜਿਹੜਾ ਸੰਸਕਾਰ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰਾ ਨਾਮ ਹੈ ਸ਼ਿਮਲਾ ਮਹੰਤ, ਮੈਂ ਗੁੱਡੀ ਬਾ- ਬਾਬੇ ਦੀ ਚੇਲਾ ਹੈ ਤੇ ਮੈਂ ਸ਼ਾਂਤੀ ਨਗਰ ਰਹਿੰਦੀ ਹਾਂ। ਮੈਂ ਇਹ ਕਹਿੰਦੀ ਹਾਂ ਵੀ ਮੇਰੀ ਮੈਂ ਨਾ ਫਰੂਟੀ ਮਹੰਤ ਸੀ, ਮੇਰਾ ਚੇਲਾ ਮੇਰਾ ਚੇਲਾ ਸੀ। ਕੁਛ ਦਿਨ ਪਹਿਲਾਂ ਸਾਡੇ ਵਧਾਈ ਪਿੱਛੇ ਕੋਈ ਲੜਾਈ ਹੋਈ, ਇਲਾਕੇ ਪਿੱਛੇ ਇਲਾਕੇ ਪਿੱਛੇ ਲੜਾਈ ਹੋਈ ਤੇ ਮੈਂ ਉਹ ਕੁਛ ਦਿਨਾਂ ਤੋਂ ਬਿਮਾਰ ਚੱਲ ਰਿਹਾ ਸੀ, ਦਾਖਲ ਸੀਗਾ ਬਾਬਾ ਫਰੂਟੀ। ਤੇ ਉਹਨਾਂ ਨੇ ਮੇਰੀ ਗੱਲ ਸਾਨੂੰ ਤਾਂ ਇਹ ਵੀ ਨਹੀਂ ਦੱਸਿਆ ਗਾ, ਨਾ ਘਰਦਿਆਂ ਨੇ ਦੱਸਿਆ ਸਾਨੂੰ ਮੈਨੂੰ ਵੀ ਮੇਰੇ ਚੇਲਾ ਜਾਂ ਮਰ ਗਿਆ ਜਾਂ ਕਿਵੇਂ ਆ। ਨਾ ਸਾਨੂੰ ਮੁੜ ਕੇ ਇਹਨਾਂ ਨੇ ਨਾਲ ਉਹਨਾਂ ਦੇ ਜਿਹੜੇ ਜਿਨ੍ਹਾਂ ਨਾਲ ਲੜਾਈ ਹੋਈ ਸੀ, ਰੱਬ ਜਾਣੇ ਉਹਨਾਂ ਨਾਲ ਕੰਪਰੋਮਾਈਜ਼ ਕਰਕੇ ਤੇ ਮੇਰੀ ਗੱਲ ਸੁਣੋ, ਉਹਨੂੰ ਛੇਤੀ ਛੇਤੀ ਇਹਨਾਂ ਨੇ ਸੰਸਕਾਰ ਕਰਤਾ। ਸਾਨੂੰ ਤਾਂ ਮੂੰਹ ਵੀ ਨਹੀਂ ਵੇਖਣ ਦਿੱਤਾ ਉਹਦਾ। ਤੇ ਸਾਡੇ ਇਹ ਰਿਵਾਜ ਆ, ਰੀਤੀ ਰਿਵਾਜ ਆ ਵੀ ਅਸੀਂ ਆਪਦੇ ਜਿਹੜਾ ਸਾਡਾ ਮਾਂ-ਬਾਪ ਭੈਣ ਭਾਈ ਦਾ ਕੋਈ ਸਾਡਾ ਉਹ ਨਹੀਂ ਹੁੰਦਾ ਗਾ ਇਲਾਕਾ ਦੇਖਾ, ਸਾਡਾ ਹੁੰਦਾ ਆਪਸ ਵਿੱਚ ਬਰਾਦਰੀ ਦਾ ਇਲਾਕਾ ਦੇਖਾ। ਅਸੀਂ ਆਪਦੀ ਬਰਾਦਰੀ ਦੇ ਵਿੱਚ ਬਹਿ ਉਹਨੂੰ ਦਫਨਾਉਂਦੇ ਆ, ਅਸੀਂ ਜੋ ਸਾਡਾ ਰੀਤੀ ਰਿਵਾਜ ਅਸੀਂ ਉਹ ਕਰਦੇ ਆ। ਤੇ ਇਹਨਾਂ ਨੇ ਘਰਦਿਆਂ ਨੇ ਵੀ ਨਹੀਂ ਸਾਨੂੰ ਉਡੀਕਿਆ, ਛੇਤੀ ਦੇਣ ਮੇਰੀ ਗੱਲ ਸੰਸਕਾਰ ਕਰ ਦਿੱਤਾ। ਸਾਨੂੰ ਇਹ ਨਹੀਂ ਦੱਸਿਆ ਵੀ ਅਸੀਂ ਲਾਸ਼ ਲੈ ਕੇ ਆ ਗਏ ਆ ਉਹਦੀ। ਤੇ ਸਾਨੂੰ ਇਹ ਹੀ ਇਤਰਾਜ਼ ਆ ਵੀ ਮੈਂ ਜਿਹੜੇ ਕੁੱਟਮਾਰ ਹੋਈ ਆ ਉਹਦੀ ਅਹ, ਹੋਣੀ ਚਾਹੀਦੀ ਆ, ਇਨਸਾਫ ਵੀ ਮਿਲਣਾ ਚਾਹੀਦਾ ਸਾਨੂੰ।
ਜਿਹੜੀ ਕੁੱਟਮਾਰ ਹੋਈ ਪਹਿਲਾਂ ਥੋੜੇ ਦਿਨ,
ਹਾਂਜੀ, ਵੀ ਉਹਦਾ ਇਨਸਾਫ ਵੀ ਹੋਣਾ ਚਾਹੀਦਾ ਵੀ ਕਬਰਾ ਉਹ ਕੁੱਟਮਾਰ ਨਾਲ ਹੀ ਮਰਿਆ ਏ ਉਹ, ਵੀ ਕੁੱਟਮਾਰ ਬਹੁਤ ਹੋਈ ਜ਼ਿਆਦਾ ਤੇ ਕੁੱਟਮਾਰ ਨਾਲ ਮਰਿਆ ਏ।
ਹਾਂ ਹਾਂ, ਵੀਡੀਓ ਵੀ ਬਣਾ ਕੇ ਗਿਆ ਬਾਬਾ
ਆ ਵੀਡੀਓ ਵੀ ਉਹਨੇ ਬਿਆ ਉਹਨੇ ਆਪਦੇ ਬਿਆਨ ਵੀ ਦਿੱਤੇ ਆ।
ਵੀ ਜਿਨ੍ਹਾਂ ਦੇ ਬਰਖਲਾਫ
ਵੀ ਜਿਨ੍ਹਾਂ ਦੇ ਬਿ- ਬਿਆਨ ਆ ਗੋਲਡੀ ਮਹੰਤ ਦੇ ਤੇ ਇਹਦੇ ਸੀਮਾ ਦੇ ਤੇ ਕ੍ਰਿਸ਼ਨਾ ਦੇ।
ਇਹ ਮਰਨ ਤੋਂ ਪਹਿਲਾਂ ਦਿੱਤੇ ਨੇ ਸਾਰੇ ਬਿਆਨ?
ਹਾਂਜੀ, ਮਰਨ ਤੋਂ ਪਹਿਲਾਂ ਉਹਨੇ ਵੀਡੀਓ ਬਣਾਈ ਆ ਆਪਦੀ।
ਵੀ ਇਹਨਾਂ ਨੇ ਕੁੱਟਮਾਰ ਕੀਤੀ ਸੀ,
ਕੁੱਟਮਾਰ ਕਰੀ ਆ ਮੇਰੀ ਤੇ ਇਹਨਾਂ ਨੇ ਕੁੱਟਮਾਰ ਕਰਕੇ ਦੇਵਾ ਕੈਂਟ ਵਾਲੀ, ਇਹਨਾਂ ਨੇ ਚਾਰਾਂ ਜਣਿਆਂ ਨੇ ਕੁੱਟਮਾਰ ਕਰੀ ਹੈ। ਕੁੱਟਮਾਰ ਤੇ ਕੋਈ ਇਨਸਾਫ ਨਹੀਂ ਹਲੇ ਤੱਕ ਮਿਲਿਆ ਸਾਨੂੰ ਜੀ।
ਕੋਈ ਉਹਦਾ ਇਨਸਾਫ ਨਹੀਂ ਮਿਲਿਆ ਸਹੀ। ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਇਹ ਮੰਗ ਆ ਵੀ ਜਿਹੜੇ ਅਨ- ਲੜਾਈ ਹੋਈ ਆ ਇਹਨਾਂ ਨਾਲ ਸਾਡੇ, ਇਹਨਾਂ ਨੂੰ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਡੇ ਚ- ਜੀ ਸਾਨੂੰ ਹੁਣ ਵਾਪਸ ਤਾਂ ਮਿਲ ਨਹੀਂ ਸਕਦਾ ਗਾ, ਤੇ ਪਰ ਮੇਰੀ ਗੱਲ ਸਾਨੂੰ ਇਹ ਬਹੁਤ ਉਹ ਆ ਅਮ,
ਕਿੰਨੀ ਦੇਰ ਤੁਹਾਡੇ ਨਾਲ ਰਿਹਾ ਬਾਬਾ?
ਮੇਰੇ ਨਾਲ ਜੀ ਬਚਪਨ ਤੋਂ ਹੀ ਰਿਹਾ ਸੀਗਾ, ਛੋਟਾ ਜਿਹਾ ਹੁੰਦਾ ਹੀ ਮੇਰੇ ਘਰੇ ਆ ਗਿਆ ਸੀ।
ਤੁਸੀਂ ਪਾਲਿਆ।
ਹਾਂਜੀ, ਮੈਂ ਹੀ ਇਲਾਕਾ ਦਿੱਤਾ ਉਹਨੂੰ, ਮੈਂ ਹੀ ਸਾਰਾ ਕੁਝ ਮੈਂ ਅੱਡ ਕਰ ਦਿੱਤਾ ਇਲਾਕਾ ਦੇ।
ਅੱਜ ਕਿਸ ਤਰ੍ਹਾਂ ਤੁਹਾਨੂੰ ਮਹਿਸੂਸ ਹੋ ਰਿਹਾ? ਅੱਜ ਦੁਨੀਆ ਤੇ ਗਏ ਚਲੇ ਨੇ,
ਬਹੁਤ ਮਹਿਸੂਸ ਹੋ ਰਿਹਾ ਜੀ। ਮੇਰੀ ਗੱਲ ਸੁਣੋ, ਜਿੰਦੀ ਜਾਨ ਨੂੰ ਸੌ ਰੋਸੇ ਆ ਤੇ ਪਰ ਜਦੋਂ ਅਮ ਇਨਸਾਨ ਮਰ ਜਾਂਦਾ ਪਤਾ ਉਦੋਂ ਲੱਗਦਾ। ਕੋਈ ਨੇਕੀਆਂ ਵੀ ਗਾ- ਉਹਨਾਂ ਦੀਆਂ ਯਾਦ ਆਉਂਦੀਆਂ ਵੀ ਜਿਹੜੀਆਂ ਨੇਕੀਆਂ ਕਰੀਆਂ ਸੀ, ਕੋਈ ਬਦੀ ਕਰੀ ਸੀ ਉਹ ਵੀ ਯਾਦ ਨਹੀਂ ਆਉਂਦੀ, ਬਦੀ ਯਾਦ ਨਹੀਂ ਆਉਂਦੀ ਗੀ ਤੇ ਨੇਕੀ ਕਰੀ ਯਾਦ ਆ ਰਹੀ ਹੈ ਜੀ।
ਹੁਣ ਇਨਸਾਫ ਮਿਲਣਾ ਚਾਹੀਦਾ ਉਹਨਾਂ ਨੂੰ।
ਹਾਂਜੀ, ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ। ਮੇਰਾ ਚੇਲਾ ਹੀਰਾ ਸੀਗਾ ਤੇ ਮੇਰਾ ਚੇਲਾ ਐ ਕੁੱਟ ਮਾਰ ਦੇ ਵਿੱਚ ਮਾਰੇ, ਰੱਬ ਨੇ ਖੋਹ ਲਿਆ ਜੀ।
ਰੱਬ ਨੇ ਖੋਹ ਲਿਆ। ਜਿਹੜਾ ਮਮਤਾ ਦਾ ਮਾਲ- ਮਾਮਲਾ ਆਇਆ, ਦੋਨੋਂ ਧਿਰ ਭਿੜੇ ਸੀਗੇ, ਇੱਕ ਦੀ ਜਿਹੜੀ ਮੌਤ ਹੋ ਗਈ, ਕੀ ਮਾਮਲਾ ਕੀ ਸੀ?
ਇਹਨਾਂ ਦਾ ਜੀ ਕਾਫੀ ਦੇਰ ਤੋਂ ਆਪਸ ਵਿੱਚ ਏਰੀਏ ਮੁਤਲਕ ਇਹਨਾਂ ਦਾ ਝਗੜਾ ਚੱਲ ਰਿਹਾ ਵਾ। ਇੱਕ ਦੂਜੇ ਦੇ ਏਰੀਏ ਵਿੱਚ ਨੱਚਣ ਨੁੱਚਣ ਤੋਂ ਜਾਂ ਕੋਈ ਵਾ- ਵਾ- ਜਿਹੜਾ ਇਹਨਾਂ ਦੀ ਵੰਡ ਹੁੰਦੀ ਹੈ ਕੋਈ, ਉਸ ਮੁਤਲਕ ਇਹਨਾਂ ਦਾ ਆਪਸ ਵਿੱਚ ਡਿਸਪਿਊਟ ਚੱਲ ਰਿਹਾ ਵਾ। ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ, ਜੋ ਵੀ ਤੱਥ ਸਾਹਮਣੇ ਆਉਣਗੇ ਉਹੋ ਜਿਹਾ ਅਸੀਂ ਅ, ਕਾਰਵਾਈ ਉਹੋ ਜਿਹੀ ਅਸੀਂ ਕਰਾਂਗੇ।
ਇੱਕ ਦੀ ਵਿੱਚ ਮੌਤ ਹੋ ਚੁੱਕੀ ਹੈ।
ਮੌਤ ਦੀ ਗੱਲ ਇਹ ਹੈ ਜੀ, ਉਹ ਬਿਮਾਰ ਸੀ, ਠੀਕ ਹੈ ਜੀ, ਉਹਦੇ ਬਾਰੇ ਵੀ ਅਸੀਂ ਵੈਰੀਫਾਈ ਕਰਦੇ ਪਏ ਹਾਂ।
ਹਾਂਜੀ।
ਬਾਕੀ ਕੁਝ ਜਿਹੜੇ ਵੀ ਤੱਥ ਸਾਹਮਣੇ ਆਏ ਫਿਰ ਉਸ ਉਸ ਅਨੁਸਾਰ ਹੀ ਅਸੀਂ ਅੱਗੇ ਪ੍ਰੋਸੀਡ ਕਰਾਂਗੇ।
ਅਜੇ ਮੈਡੀਕਲ ਰਿਪੋਰਟ ਆਉਣੀ ਬਾਕੀ ਹੈ।
ਹਾਂਜੀ ਹਾਂਜੀ ਜੀ।
ਉਹਦੇ ਮੁਤਾਬਕ ਜਿਹੜੀ ਕਾਰਵਾਈ।
ਨਹੀਂ, ਮੈਡੀਕਲ ਰਿਪੋਰਟ ਨਾਲ ਰਿਲੇਟਡ ਉਸ ਚੀਜ਼ ਨਾਲ ਕੋਈ ਮਸਲਾ ਨਹੀਂ ਹੈਗਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਇੱਕ ਦੋ ਗੁੱਟਾਂ ਵਿੱਚ ਏਰੀਆ ਦੀ ਵੰਡ ਨੂੰ ਲੈ ਕੇ ਅਹ, ਜਿਹੜਾ ਝਗੜਾ ਵਾ, ਹੁਣ ਐ- ਉਹ ਜਿਹੜਾ ਉਹ ਮ- ਮਹੰਤ ਦਾਖਲ ਸੀਗਾ, ਉਹਦੇ ਬਾਰੇ ਹਾਲੇ ਰਿਪੋਰਟ ਆਉਣੀ ਹੈ। ਜਿਉਂ ਜੀ ਰਿਪੋਰਟ 'ਚ ਕੋਈ ਹੋਊਗਾ ਫਿਰ ਉਹ ਜਿਹਾ ਅਸੀਂ ਵੈਰੀਫਾਈ ਕਰਕੇ ਕਰ ਦਿਆਂਗੇ ਜੀ।
ਕਾਰਵਾਈ। ਜਿਹੜਾ ਮਮਤਾ ਦਾ ਮਾਲ- ਮਾਮਲਾ ਆਇਆ, ਦੋਨੋਂ ਧਿਰ ਭਿੜੇ ਸੀਗੇ, ਇੱਕ ਦੀ ਜਿਹੜੀ ਮੌਤ ਹੋ ਗਈ, ਕੀ ਮਾਮਲਾ ਕੀ ਸੀ?
ਇਹਨਾਂ ਦਾ ਜੀ ਕਾਫੀ ਦੇਰ ਤੋਂ ਆਪਸ ਵਿੱਚ ਏਰੀਏ ਮੁਤਲਕ ਇਹਨਾਂ ਦਾ ਝਗੜਾ ਚੱਲ ਰਿਹਾ ਵਾ। ਇੱਕ ਦੂਜੇ ਦੇ ਏਰੀਏ ਵਿੱਚ ਨੱਚਣ ਨੁੱਚਣ ਤੋਂ ਜਾਂ ਕੋਈ ਵਾ- ਵਾ- ਜਿਹੜਾ ਇਹਨਾਂ ਦੀ ਵੰਡ ਹੁੰਦੀ ਹੈ ਕੋਈ, ਉਸ ਮੁਤਲਕ ਇਹਨਾਂ ਦਾ ਆਪਸ ਵਿੱਚ ਡਿਸਪਿਊਟ ਚੱਲ ਰਿਹਾ ਵਾ। ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ, ਜੋ ਵੀ ਤੱਥ ਸਾਹਮਣੇ ਆਉਣਗੇ ਉਹੋ ਜਿਹਾ ਅਸੀਂ ਅ, ਕਾਰਵਾਈ ਉਹੋ ਜਿਹੀ ਅਸੀਂ ਕਰਾਂਗੇ।
ਇੱਕ ਦੀ ਵਿੱਚ ਮੌਤ ਹੋ ਚੁੱਕੀ ਹੈ।
ਮੌਤ ਦੀ ਗੱਲ ਇਹ ਹੈ ਜੀ, ਉਹ ਬਿਮਾਰ ਸੀ, ਠੀਕ ਹੈ ਜੀ, ਉਹਦੇ ਬਾਰੇ ਵੀ ਅਸੀਂ ਵੈਰੀਫਾਈ ਕਰਦੇ ਪਏ ਹਾਂ।
ਹਾਂਜੀ।
ਬਾਕੀ ਕੁਝ ਜਿਹੜੇ ਵੀ ਤੱਥ ਸਾਹਮਣੇ ਆਏ ਫਿਰ ਉਸ ਉਸ ਅਨੁਸਾਰ ਹੀ ਅਸੀਂ ਅੱਗੇ ਪ੍ਰੋਸੀਡ ਕਰਾਂਗੇ।
ਅਜੇ ਮੈਡੀਕਲ ਰਿਪੋਰਟ ਆਉਣੀ ਬਾਕੀ ਹੈ।
ਹਾਂਜੀ ਹਾਂਜੀ ਜੀ।
ਉਹਦੇ ਮੁਤਾਬਕ ਜਿਹੜੀ ਕਾਰਵਾਈ।
ਨਹੀਂ, ਮੈਡੀਕਲ ਰਿਪੋਰਟ ਨਾਲ ਰਿਲੇਟਡ ਉਸ ਚੀਜ਼ ਨਾਲ ਕੋਈ ਮਸਲਾ ਨਹੀਂ ਹੈਗਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਇੱਕ ਦੋ ਗੁੱਟਾਂ ਵਿੱਚ ਏਰੀਆ ਦੀ ਵੰਡ ਨੂੰ ਲੈ ਕੇ ਅਹ, ਜਿਹੜਾ ਝਗੜਾ ਵਾ, ਹੁਣ ਐ- ਉਹ ਜਿਹੜਾ ਉਹ ਮ- ਮਹੰਤ ਦਾਖਲ ਸੀਗਾ, ਉਹਦੇ ਬਾਰੇ ਹਾਲੇ ਰਿਪੋਰਟ ਆਉਣੀ ਹੈ। ਜਿਉਂ ਜੀ ਰਿਪੋਰਟ 'ਚ ਕੋਈ ਹੋਊਗਾ ਫਿਰ ਉਹ ਜਿਹਾ ਅਸੀਂ ਵੈਰੀਫਾਈ ਕਰਕੇ ਕਰ ਦਿਆਂਗੇ ਜੀ।
ਕਾਰਵਾਈ।